ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੈਗਾ ਜੀ ਭਾਣਜੇ ਦਾ ਜਨਮ ਦਿਨ ਤੇ ਦਿੱਤੇ ਸਮੇਂ ਅਨੁਸਾਰ ਅਸੀਂ ਪੂਰਾ 1 ਘੰਟਾ ਲੇਟ ਆ ਜੀ ਪਹਿਲੀ ਵਾਰ। ਇਹ ਤੋਂ ਪਹਿਲਾਂ ਤਾਂ ਅਸੀਂ ਪਹਿਲਾਂ ਹੀ ਪਹੁੰਚ ਜਾਂਦੇ ਹੁੰਦੇ ਸੀਗੇ। ਬਾਕੀ ਉਹਨਾਂ ਨੇ ਇੱਕ ਰੈਸਟੋਰੈਂਟ ਜਿਹਾ ਬੁੱਕ ਕੀਤਾ ਹੈਗਾ ਤੇ ਉਹ ਪਹੁੰਚ ਗਏ ਉੱਥੇ। ਬਾਕੀ ਆਪਾਂ ਵੀ ਜਲਦੀ ਉੱਥੇ ਚੱਲਦੇ ਆਂ ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆਗੇ ਅੱਜ ਬਰਥਡੇ ਦਾ ਬਲੌਗ। ਤੇ ਜੇਕਰ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆਂ ਜੀ ਹੁਣ ਆਪਾਂ ਤੁਹਾਨੂੰ ਪਾਰਟੀ ਤੇ ਜਾ ਕੇ। ਤੇ ਲੋ ਬਾਈ, ਆਪਾਂ ਪਹੁੰਚ ਗਏ ਤੇ ਆਹ ਇੱਕ ਇਹਨਾਂ ਨੇ ਕਿੱਟੀ ਹਾਲ ਜਿਹਾ ਬੁੱਕ ਕੀਤਾ ਹੈਗਾ। ਹੈਪੀ ਬਰਥਡੇ ਵਾਲਾ ਕਿੱਥੇ ਬੈਠਾ ਹੈਗਾ? ਓ ਆ ਸੀ। Happy birthday Gurshan. ਇਹ ਆ ਜੀ ਗੁਰਸ਼ਾਨ, ਇਹਦਾ ਅੱਜ ਹੈਗਾ ਜਨਮ ਦਿਨ। ਕੀ ਖਵਾਏਗਾ ਜਨਮ ਦਿਨ ਤੇ? ਹੈ ਕੇਕ? ਕੱਲਾ ਕੇਕ ਥੋੜੀ ਖਾਵਾਂਗੇ ਅਸੀਂ ਤਾਂ, ਨਾਲ ਹੋਰ ਵੀ ਖਾਵਾਂ ਪੀਵਾਂਗੇ। ਹੈ ਹੱਸਣਾ ਨਹੀਂ ਹੈਗਾ ਬਈ, ਇਹਦਾ ਖਾਣਾ ਪੀਣਾ ਪੂਰਾ ਫੁੱਲ ਅੱਜ। ਹੈ ਉਹ ਕੀ ਕੀ ਖਵਾਏਗਾ ਹੋਰ? ਕੇਕ ਤਾਂ ਖਾਵਾਂਗੇ ਖਾਵਾਂਗੇ। ਕਿੱਥੇ ਪਿਆ ਕੇਕ? ਕਿੱਥੇ ਆ? ਜਰਾ ਦਿਖਾ ਕੇ ਫਿਰ ਮੈਨੂੰ ਲਿਆ। ਕੇਕ ਤਾਂ ਅਜੇ ਲਿਆਂਦਾ ਹੀ ਨਹੀਂ ਹੈ। ਓਏ ਹਾਂ, ਓਏ ਆ ਪਿਆ ਨਾ ਕੇਕ ਤਾਂ। ਕਾਹਦੇ ਵਾਲਾ ਗਾ ਇਹ? ਗੱਡੀ ਵਾਲਾ। ਤੇ ਹੋਰ ਕੀ ਖਵਾਏਗਾ ਨਾਲ ਫਿਰ? ਹੈ ਕੀ ਖਵਾਏਗਾ ਹਰਸਾਨ? ਕਿੰਨਵਾਂ ਬਰਥਡੇ ਆ ਤੇਰਾ ਅੱਜ? ਛੇਵਾਂ? ਛੇਵਾਂ ਬਰਥਡੇ ਹੈ। ਫਿਰ ਅਸੀਂ ਤਾਂ ਖਾਣ ਪੀਣ ਆਏ ਆ, ਦੇਖ ਸਾਰੇ ਬੈਠੇ ਆ, ਵੇਟ ਕਰੀ ਜਾਂਦੇ ਆ। ਹੈ ਹੱਸਣਾ ਨਹੀਂ ਬਈ, ਚੱਲ ਲੈ ਕੇ ਚੱਲ ਮੈਨੂੰ ਤਾਂ ਵੀ ਕੀ ਪਾਪਾ ਨੂੰ ਪੁੱਛ ਕੇ ਕੀ ਖਵਾਓਗੇ ਕਿ ਸਾਰੇ ਕਹ ਬੈਠੇ ਹੈਗੇ ਕਿ
ਸਾਰਾ ਕੁਛ ਹੀ ਅਸੀਂ ਜੀ ਪੀਜ਼ਾ, ਸੈਂਡਵਿਚ, ਬਰਗਰ, ਬਾਹਲੇ ਸਾਰੇ ਪਾਰੇ ਹਨਾ ਵੀ, ਇੰਨੇ ਮਿੱਠੇ, ਸਾਰਾ ਕੁਝ ਹੀ ਖਾਵਾਂਗੇ ਹਨਾ ਵੀ।
ਨਾਲੇ ਮੰਮਾ ਨੂੰ ਪੁੱਛੋ ਕਿ ਕੀ ਖਵਾਓਗੇ। ਉਹਦੇ ਅੱਜ ਯੁਵਰਾਜ ਦਾ ਅੱਜ ਪਹਿਲਾ ਬਰਥਡੇ ਹੈਗਾ, ਦੇਖ ਯੁਵਰਾਜ ਨੂੰ ਪੁੱਛ ਕੇ ਆ ਜਾ ਭੱਜ ਕੇ।
ਹੈਂ? ਤੇ ਖਾ ਪੀ ਲਿਆ ਕਰ ਕੁਛ? ਹੈਂ? ਹੋਰ ਆਹ ਦੇਖ, ਉਹਨੇ ਪੈਪਸੀ ਦੇ ਕੱਪ ਪੀ ਕੇ ਸਾਰੇ ਡੋਲ੍ਹ ਤੇ ਕਰੋੜ ਤੇ ਰੋਡ ਤੇ।
ਰੋਡ ਤੇ।
ਮਾਮੀ ਨੂੰ ਪੁੱਛ ਕੇ ਕੀ ਖਾਏਗੀ ਮਾਮੀ? ਹੈਂ? ਉੱਚੀ ਬੋਲ, ਐ ਨਹੀਂ ਬਈ, ਨਾ ਗੱਲ ਨਹੀਂ ਬਣਨੀ।
ਪੀਜ਼ਾ ਖਵਾਵਾਂਗੇ, ਪੀਜ਼ਾ ਖਵਾਵਾਂਗੇ।
ਅੱਛਾ ਜੀ, ਅਸੀਂ ਤਾਂ ਨਾਲ ਕੇਕ ਵੀ ਖਾਵਾਂਗੇ।
ਮਾਮੂ, ਹੋਰ ਕੀ ਖਾਣਾ?
ਟੀ ਲਿਆ ਬੰਦਾ ਬਈ, ਟੀ, ਟੀ ਪਾਰਟੀ।
ਮੈਂ ਪੀਜ਼ਾ।
ਟੀ ਲਿਆਵਾਂਗੇ।
Thank you ਕਹਿ।
Thank you.
Thank you guys.
Thank you guys.
ਕਿ ਚਲੋ ਆਪਾਂ ਕੇਕ ਖਾਈਏ।
ਯਾਰ, ਅਭੀ ਸੁਪਰ ਗੱਡੀ ਆ, ਪੁਲਿਸ ਵਾਲੀ ਆ ਹਨਾ।
ਆਹ ਡੱਡੂ ਜਿਹਾ ਕਿਹੜੀ ਆ? ਆਹ ਇਧਰ ਕਾਲੀ ਜੀ ਆਹ ਡੱਡੂ ਜਿਹਾ ਕਿਹੜੀ ਆ?
ਆਹ ਆ ਤਾਂ ਹੁਆ।
ਇਹ ਸਮਝੋ ਬਾਹਰ ਆ ਗਏ। ਇੱਧਰ ਆ ਜਾ। ਆਹ ਕਿਹੜੀ ਆ?
ਆਹ ਆ ਲੋਡ ਡਾਂਡੀਆ।
ਹਾਂ, ਲੋਡਰ ਆ। ਆਹਾ
ਆ ਆ ਉਹ
ਉਹ ਕਿਹੜੀ? ਨਾ ਦੱਸ। ਉਹ ਨਹੀਂ, ਉਹ ਤਾਂ ਗੱਡੀ ਨਹੀਂ ਹੁੰਦੀ ਕੋਈ।
ਡਿਫੈਂਡਰ ਆ। ਉਹ ਹੈਗੀ ਆ।
ਉਹ ਤਾਂ ਗੱਡੀ ਨਹੀਂ ਹੁੰਦੀ ਕੋਈ।
ਹੁੰਦੀ ਆ।
ਕੀ ਹੁੰਦੀ ਆ ਉਹ? ਹੋਰ ਕਿਹੜੀ ਜਿਹੜੀ ਇੱਥੇ?
ਤੇ ਆ ਹੈਗੀ ਆ ਸੁਪਰ ਦਾ, ਕਿਉਂਕਿ ਇਹਦੇ ਸੁਪਰ ਲੱਗੀ ਹੋਈ ਹੈ।
ਤੇ ਹੁਣ ਕੇਕ ਕੱਟੀਏ ਫਿਰ ਆਪਾਂ? ਰੈਡੀ ਆ? ਰੌਲਾ ਪਾ ਕੇ ਦੱਸ।
ਯਾਰ,
ਕੀ ਜੈਸ ਕੀ?
ਕੇਕ ਕੱਟਣ ਹੁਣ ਅਸੀਂ ਆ ਰਹੇ ਹਾਂ।
ਹਾਂ, ਅੱਗੇ ਭੁੱਲ ਗਿਆ। ਚਲੋ ਜੀ।
ਆ ਜਾਓ ਪ੍ਰੀਤ, ਇੱਧਰ ਆ ਜਾਓ।